ਕਿੱਥੋਂ ਲਿਆ? ਆਹ ਚੋਲਾ ਕਿੱਥੋਂ ਪਾਇਆ ਤੂੰ? ਇਹ ਫੜੀ ਨਾ। ਆ ਫੜਾ ਛੋਟੀ ਸਾਡਾ ਨੂੰ।
ਆਹ ਚੋਲਾ ਕਿੱਥੋਂ ਲੈਤਾ?
ਚੋਲਾ ਕਿੱਥੋਂ ਲਿਆ ਓਏ? ਕਿੱਥੋਂ ਲਿਆ ਚੋਲਾ ਇਹ? ਚੋਲਾ ਕਿੱਥੋਂ ਲਿਆ? ਚੋਲਾ ਕਿੱਥੋਂ ਲਿਆ? ਚੋਲਾ ਓਏ। ਚੋਲਾ। ਚੋਲਾ ਬਾਬਾ ਜੀ। ਚੋਲਾ। ਹੈਲੋ। ਚੱਲ, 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 ਚੱਲ ਅੱਗੇ ਲੱਗ। ਚੱਲ। ਚੱਲ, ਚੱਲ, ਚੱਲ। ਆ ਦੇਖੋ ਬਾਬਾ ਜੀ, ਖੜੇ ਆ ਗੁੰਡਾਗਰਦੀ ਦਾ ਨਾਚ ਦਿਖਾਉਣੇ ਆ ਤੁਹਾਨੂੰ। ਇੱਕ ਮਿੰਟ ਖੜ ਜਾ, ਤੈਨੂੰ ਮੈਂ ਦਿਖਾਉਣਾ ਕੀ ਬਣਦਾ। ਭੈਣ ਦਾ ਲੰਨ ਸਾਲਾ।
ਜਿਹੜੇ ਤੁਸੀਂ ਕੰਮ ਕਰਦੇ ਹੋ, ਤੁਸੀਂ ਉਹੋ ਜਿਹੇ ਚੋਗੇ
ਆ ਦੇਖ ਬਾਬਾ ਜੀ, ਇੱਧਰ ਆ ਓਏ।
ਚੱਲ, ਚੱਲ, ਇਹਨੂੰ ਲੈ ਕੇ ਚੱਲ।
ਇੱਧਰ ਆ।
ਬਾਬਾ,
ਇੱਧਰ ਆ।
ਆਏ ਓਏ, ਮੇਰੇ ਮਾਰ ਬਾਬਾ।
ਆ ਦੇਖੋ ਵੀ, ਆਹ ਚੋਲਾ ਪਾਇਆ ਹੋਇਆ ਬਾਬਾ ਜੀ ਇਹਦੇ। ਆਹ ਚੋਲਾ ਨਹੀਂ ਲਾਣਾ। ਆਹ ਇਹਨੇ ਪਾਇਆ ਬਹਿਰੂਪੀਏ ਨੇ। ਤੇਰਾ ਮੈਂ ਐਸਾ ਹਸ਼ਰ ਕਰੂੰਗਾ। ਆਹ ਦੇਖੋ ਬਾਬਾ ਜੀ, ਵੀਡੀਓ ਦੇ ਵਿੱਚ ਦੱਸਾਂ ਇੱਧਰ ਆ ਨੇੜੇ ਆ। ਆਹ ਬੰਦਾ ਬਹਿਰੂਪੀਆ, ਟਕਸਾਲ ਦੇ ਚੋਲੇ ਪਾਉਂਦਾ ਹੋਇਆ, ਠੀਕ ਆ। ਇਹ ਮੰਗ ਰਿਹਾ ਦਿਨ ਰਾਤ ਭਿਖਾਰੀ ਮੰਗ ਮੰਗ ਕੇ। ਆਹ ਬਾਣਾ ਇਹਨਾਂ ਨੇ ਪਾਇਆ ਹੋਇਆ। ਇਹਨੇ ਬੇਈਮਾਨੀ ਨੂੰ ਬੰਨ੍ਹ ਕੇ ਲੈ ਕੇ ਜਾਵਾਂਗੇ।
ਸਾਰਿਆਂ ਨੂੰ ਬੰਨੋ ਯਾਰ।
ਐਦਾਂ ਮੁੜ ਕੇ ਤੂੰ ਮੈਨੂੰ ਦਿਸ ਗਿਆ ਇੱਥੇ ਚੋਲਾ ਪਾ ਕੇ ਸਾਡਾ ਮੰਗਦਾ ਹੋਇਆ। ਕਿਆ ਮਾਰ ਮਾਰ ਦੂੰ ਭੈਣ ਦਾ ਤੈਨੂੰ ਮੈਂ। ਸ਼ਰੇਆਮ ਚੋਲਾ ਪਾ ਕੇ ਬੁੱਢੇ ਦਲ ਦਾ ਸਾਰਿਆਂ ਨੂੰ ਬਦਨਾਮ ਕਰਦਾ ਇਹ ਬੰਦਾ। ਸ਼ਰੇਆਮ ਚੋਲਾ ਪਾ ਕੇ ਟਕਸਾਲ ਦਾ ਮੰਗਦਾ ਇਹ। ਹੈਂ? ਇਹਨਾਂ ਨੇ ਬੀੜੀਆਂ ਪੀਤੀਆਂ। ਇਹ ਬੀੜੀਆਂ ਪੀਂਦੇ ਆ, ਚੋਲਾ ਸਾਡਾ ਪਾਉਂਦੇ ਆ। ਠੀਕ ਹੈ?
ਕਿਹੜੇ ਪਿੰਡ ਦਾ ਤੂੰ ਓਏ? ਆਧਾਰ ਕਾਰਡ ਕੱਢ ਕਿੱਥੇ ਤੇਰਾ ਠਿੱਕਰੀ ਵਾਲ ਦਾ? ਠਿੱਕਰੀ ਵਾਲ ਦਾ ਆਧਾਰ ਕਾਰਡ ਕੱਢ। ਹਾਂ, ਚੱਲ ਥਾਣੇ ਚੱਲ ਤੂੰ। ਚੱਲਿਆ।
ਚੱਲ ਥਾਣੇ ਲੈ ਚੱਲ।
ਉਹ ਬੰਦਾ ਬਣ ਜਾ ਓਏ। ਭੈਣ ਚੋਦਾ ਚੋਲਾ ਪਾ ਕੇ ਗੁਰੂ ਗ੍ਰੰਥ ਸਾਹਿਬ ਦਾ ਮੰਗਣ ਲੱਗ ਗਏ ਤੁਸੀਂ। ਦੱਲਿਆ।
ਨਾਥ ਜੋਗੀ ਆ, ਦੇਖ ਲਓ ਜੀ, ਜੇ ਅਸੀਂ ਗਲਤ ਆ ਜੀ, ਤੁਸੀਂ ਤਾਂ ਕਹੋ।
ਮੈਂ ਪੜ੍ਹ ਕੇ ਸੁਣਾ, ਮੈਨੂੰ ਤਾਂ ਆਧਾਰ ਕਾਰਡ ਵੀ ਨਕਲੀ ਲੱਗਦਾ। ਦੇਖੋ ਬਾਈ, ਆ ਦੇਖੋ ਮਾੜਾ ਜਿਹਾ।
ਬਾਬਾ ਜੀ, ਅੱਗੇ ਤੋਂ
ਮੈਂ ਠਿੱਕਰੀ ਵਾਲ ਕੱਲੇ ਕੱਲੇ ਬੰਦੇ ਨੂੰ ਜਾਣਦਾ।
ਸਰਪੰਚ ਨਾਲ ਵੀ ਗੱਲ ਕਰਾ।
ਕੋਈ ਗੱਲ ਨਹੀਂ, ਸਰਪੰਚ ਨਾਲ ਵੀ ਕਰ ਲਾਂ ਗੱਲ। ਇਹਦੇ ਗੱਡੀ ਦਾ ਨੰਬਰ ਕਿੰਨਾ?
ਗੱਡੀ ਦਾ ਨੰਬਰ ਦੇਖ ਲਓ ਜੀ ਇਹ।
ਛੱਡ ਬਾਈ, ਉਰੇ ਮਾਰ ਓਏ।
7302।
ਆ ਮੋਟਰਸਾਈਕਲ ਤੇ ਪੂਰੀਆਂ ਕਿਸ਼ਤਾਂ ਭਰੀਆਂ ਹੋਈਆਂ ਤੇਰੀਆਂ? ਕਿਹਦਾ ਮੋਟਰਸਾਈਕਲ ਆ ਇਹ? ਭਾਈ, ਆ ਮੋਟਰਸਾਈਕਲ ਬਾਉਂਡ ਕਰੋ ਇਹਦਾ।
ਇਹ ਚਾਬੀ ਕੱਢੋ।
ਪੰਜਾਬ ਦਾ ਹੀ ਆ। ਪਿੰਡ ਠਿੱਕਰੀਆ ਲਿਖਿਆ ਹੋਇਆ। ਚੱਲ ਕੋਈ ਗੱਲ ਨਹੀਂ।
ਥੋੜਾ ਗਲਤ ਥੋੜਾ ਹੈ।
ਤੂੰ ਮੈਂ ਤੋਂ ਮੁੜ ਕੇ ਜੇ ਚੋਲਾ ਪਾਇਆ ਤੁਸੀਂ ਬਾਬੇ ਨਿਹੰਗ ਸਿੰਘਾਂ ਦਾ, ਤੁਹਾਡੀਆਂ ਲੱਤਾਂ ਤੋੜਨੀਆਂ ਹੀ ਤੋੜਨੀਆਂ ਬਸ। ਅੱਗੇ ਪਾਏ ਉਹਨਾਂ ਨੇ ਬਾਸ ਤੱਕ ਗੰਦ ਜਿੰਨਾ ਪਾਇਆ ਤੁਸੀਂ ਬਾਹਰ ਨਹੀਂ ਪਾਇਆ ਸਾਡੇ ਤੇ। ਭੈਣ ਚੋਦਾ ਜਵਾਕ ਪਾੜ ਤੇ ਸਾਡੇ ਰਾਮ ਦੇ ਆ। ਚਲੋ ਚੱਲੀਏ।